ਸਾਸੀ ਗਾ ਜੀ ਮੇਰੇ ਵੱਲੋਂ ਸਾਰਿਆਂ ਨੂੰ ਜਿਦਾ ਆਪ ਸਾਰੇ ਜਾਣਦੇ ਆ ਜੀ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਆ ਹੜ੍ਹਾਂ ਦੇ ਕਾਰਨ ਮੇਰੀ ਸਾਰਿਆਂ ਨੂੰ ਬੇਨਤੀ ਆ ਜੀ ਆਪਣੇ ਆਪਣੇ ਇਲਾਕੇ ਦਾ ਆਪਣਾ ਆਪਣੇ ਪਿੰਡ ਆਪਣੇ ਆਪਣੇ ਸ਼ਹਿਰ ਜਿਹਨੂੰ ਵੀ ਕਿਸੇ ਨੂੰ ਮਦਦ ਦੀ ਲੋੜ ਆ ਜਰੂਰ ਕਰੋ ਔਰ ਮੈਂ ਇਥੇ ਬਹੁਤ ਸ਼ੁਕਰਾਨਾ ਕਰਦਾ ਜੀ ਅ ਰਵੀ ਖਾਲਸਾ ਈਟ ਤੋਂ ਉਹਨਾਂ ਦੀ ਟੀਮ ਪੂਰੇ ਚੜਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ ਜੋਰਾਂ ਸ਼ੋਰਾਂ ਤੇ ਲੱਗੀ ਹੋਈ ਆ ਸੋ ਬਾਕੀ ਵੀ ਸਾਰਿਆਂ ਨੂੰ ਅਪੀਲ ਆ ਕਿ ਜਿਹੜੀਆਂ ਵੀ ਜਿੰਨੀ ਤੁਸੀਂ ਮਦਦ ਕਰ ਸਕਦੇ ਆ ਆਪਣੇ ਲੋਕਾਂ ਨੂੰ ਜਰੂਰ ਕਰੋ ਮੈਂ ਵੀ ਜਿੰਨੀ ਆਪਣੇ ਲੋਕ ਕਰ ਰਿਹਾ ਆ ਬਹੁਤ ਆ ਮਾੜਾ ਸਮਾਂ ਇਸ ਵੇਲੇ ਪੰਜਾਬ ਤੇ ਪਰ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਆ ਸੋ ਮਾਲਕ ਅੱਗੇ ਬਰਸਰਦਾਸ ਕਰਨੀ ਆ ਚੜ੍ਹਦੀ ਕਲਾ 'ਚ ਰਹਿਣਾ ਇਹ ਜਿੰਨੇ ਵੀ ਮਾਤਦਕਾਰ ਸਾਹਿਬ ਜੀ ਬੁੜਕਰੋ ਸੋ ਇੱਕ ਵਾਰ ਫੇਰ ਖਾਲਸਾ ਜਿਹੜ ਤੋਂ ਰਵੀ ਖਾਲਸਾ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰਾਂ ਉਹਨਾਂ ਦੇ ਜਿਹੜੇ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਇਸ ਵਿਲੇ ਸੋਮਾਲਕਾ ਕਿਰਪਾ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ